ਵਕਤ ਅਸੀਂ ਮੌਜੂਦ ਹਾਂ ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਦੇ ਪਿੰਡ ਮੰਡਾਲੀ। ਇੱਥੇ ਤੁਹਾਨੂੰ ਹਾਲਾਤ ਦਿਖਾਉਣੇ ਆ ਤੇ ਸਰਕਾਰ ਦੇ ਦਾਅਵਿਆਂ ਦੀ ਵੱਡੀ ਪੋਲ ਨਿਕਲਦੀ ਨਜ਼ਰ ਆ ਰਹੀ ਹੈ। ਤੇ ਪਿਛਲੀ ਵਾਰ ਵੀ ਇਸ ਚੋਏ ਕਰਕੇ ਹੀ ਜ਼ਿਆਦਾ ਵੱਡਾ ਨੁਕਸਾਨ ਹੋਇਆ ਵੀ ਸਫਾਈ ਨਹੀਂ ਹੋਈ।
ਹਾਂਜੀ। ਹਾਂਜੀ, ਇਸੇ ਚੋਆ ਕਰਕੇ ਹੋਇਆ ਜੀ।
ਹਾਂ,
ਉਦੋਂ ਆਉਣਗੇ ਜਦੋਂ ਮਤਲਬ ਉਧਰੋਂ ਪਾਣੀ ਆ ਗਿਆ, ਉਧਰੋਂ ਮਸ਼ੀਨਾਂ ਆ ਜਾਣਗੀਆਂ, ਉਦੋਂ ਪਹਿਲਾਂ ਆਉਂਦੀਆਂ ਨਹੀਂ।
ਪਿਛਲੇ ਪਾਸੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਪਿਛਲੇ ਪਾਸੇ ਪਾਣੀ ਜਾ ਰਿਹਾ ਹੈਗਾ, ਪਰ ਕੇਲੀ ਫਸੀ ਹੋਣ ਦੇ ਕਾਰਨ ਪਾਣੀ ਬਹੁਤ ਘੱਟ ਨਿਕਲ ਰਿਹਾ ਹੈਗਾ।
ਹਾਂ, ਤੇ ਆਹ ਭਰੜੀਆਂ ਦਾ ਬੁਰਾ ਹਾਲ ਦੇਖ ਲਓ।
ਹਾਂ, ਆ ਕਿਵੇਂ ਆਏ ਜੇ ਕਰਿਆ ਵਾਗਾ
ਆਹ ਟੁੱਟੇ ਪਿਆ ਚਾਰ ਚਫੇਰੇ। ਇਹ ਪੁਲ ਵਾਲੇ ਨੇ ਕਰਿਆ ਜੀ, ਠੇਕੇਦਾਰ ਨੇ।
ਤੇ ਸਫਾਈ ਤੋਂ ਬਿਨਾਂ ਅਸੀਂ ਬਚ ਨਹੀਂ ਸਕਦੇ, ਨਹੀਂ ਸਾਰਿਆਂ ਦੀਆਂ ਜ਼ਮੀਨਾਂ ਡੁੱਬ ਜਾਣਗੀਆਂ, ਜੀਰੀਆਂ ਮਰ ਜਾਣਗੀਆਂ।
ਜੀ? 2-3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਸਫਾਈ ਹੋ ਸਕਦੀ ਵਧੀਆ ਤਰੀਕੇ ਨਾਲ,
ਹਾਂ, ਹੋ ਸਕਦੀ ਸੀ, ਆਹ ਮਹੀਨਾ ਪਹਿਲਾਂ ਤਾਂ ਜਮੀ ਹੋ ਸਕਦੀ ਸੀ।
ਜਮੀ ਹੋ ਸਕਦੀ
ਹਾਂ, ਜਮਾ ਵਧੀਆ ਟਰੈਕਟਰਾਂ ਨਾਲ ਵੀ ਹੋ ਸਕਦੀ ਸੀ।
ਜੀ।
ਜਦੋਂ ਪਾਣੀ ਛੱਡ ਦਿੰਦੇ ਨੇ, ਇਹ ਸੌਂਕਾ ਉੱਚੀ ਪੁਲ ਨਾਲ ਲੱਗਣ ਲੱਗ ਜਾਂਦੀ ਹੈ, ਪੁਲ ਨਾਲ ਲੱਗਣ ਲੱਗ ਜਾਂਦੀ ਹੈ, ਸੌਂਕਾ ਪਾਣੀ ਨੂੰ ਰੋਕਦੀ ਹੈ, ਨਿਕਲਣ ਦੇ ਬਜਾਏ ਤਾਂ ਵੀ ਗਾਹਾਂ ਤੁਰ ਜੂਗੀ। ਇਸ ਗੱਲ ਦੇ ਮਾਰੇ ਨੇ ਪੁਲ ਵੀ ਉੱਚਾ ਹੋਇਆ ਸੀਗਾ, ਉੱਚੇ ਪੁਲ ਦਾ ਕੋਈ ਫਾਇਦਾ।
ਹਾਂ
ਉਹ ਬੰਨ ਲਾਇਆ ਤੇ ਐ ਨਾ, ਜਦੋਂ ਆਪਾਂ ਬਣਾਇਆ ਪੁਲ, ਉਧਰ ਦੀ ਪਾਣੀ ਕੱਢ, ਉਹ ਵੀ ਉੱਥੇ ਐ ਜੇ ਲਾਰਾ ਪਾਰੇ ਕਰਤਾ।
ਹਾਂਜੀ। ਅੱਛਾ, ਜਿਹੜਾ ਬੰਨ ਲਾਇਆ ਸੀ ਉਹ ਵੀ ਵਿੱਚ ਹੀ ਚੱਕਦਾ ਕੰਮ।
ਵਿੱਚ ਹੀ ਪਿਆ ਜੀ, ਵਿੱਚ ਹੀ।
ਸਰਕਾਰ ਨੇ ਇੱਕ ਵੱਡਾ ਦਾਅਵਾ ਕਰਿਆ ਹੈਗਾ ਵੀ ਸਫਾਈ ਲਗਾਤਾਰ ਚੱਲ ਰਹੀ ਆ, ਪਰ ਸਫਾਈ ਹੋ ਰਹੀ ਆ ਨਹੀਂ ਹੋ ਰਹੀ, ਇਹ ਤੁਸੀਂ ਆਪ ਦੇਖ ਸਕਦੇ। ਸਤਿ ਸ਼੍ਰੀ ਅਕਾਲ ਜੀ। ਕੁਝ ਵੱਖਰਾ ਸੁਣਨ ਤੇ ਦੇਖਣ ਦੇ ਲਈ ਡਾਊਨਲੋਡ ਕਰੋ ਤੁਹਾਡੀ ਆਪਣੀ ਐਪ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal. ਇਸ ਵਕਤ ਅਸੀਂ ਇੱਕ ਵੱਡੀ ਰਿਪੋਰਟ ਲੈ ਕੇ ਤੁਹਾਡੇ ਸਨਮੁਖ ਆਏ ਹਾਂ, ਜਿਸ ਗੱਲ ਨੂੰ ਲੈ ਕੇ ਪੰਜਾਬ ਸਰਕਾਰ ਵੱਡਾ ਦਾਅਵਾ ਕਰ ਰਹੀ ਆ। ਉਹਨਾਂ ਨੇ ਕਿਹਾ ਵੀ ਅਸੀਂ ਘੱਗਰ ਦੀ ਸਫਾਈ ਕਰ ਰਹੇ ਹਾਂ, ਜਿੰਨੇ ਚੋਏ ਆ ਉਹਨਾਂ ਦੀ ਸਫਾਈ ਕਰ ਰਹੇ ਹਾਂ। ਪਰ ਇਸ ਵਕਤ ਅਸੀਂ ਮੌਜੂਦ ਹਾਂ ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ ਦੇ ਪਿੰਡ ਮੰਡਾਲੀ। ਇੱਥੇ ਤੁਹਾਨੂੰ ਹਾਲਾਤ ਦਿਖਾਉਣੇ ਆ ਵੀ ਕਿਹੋ ਜਿਹੇ ਹਾਲਾਤ ਨੇ। ਇਹ ਸਰਹੰਦ ਚੋਆਗਾ। ਪਿਛਲੀ ਵਾਰ ਵੀ ਕਿਸਾਨਾਂ ਨੇ ਇਹ ਵੱਡਾ ਦਾਅਵਾ ਕੀਤਾ ਸੀ, ਖਾਸ ਕਰਕੇ ਪੰਜਾਬ ਦੇ ਤੇ ਹਰਿਆਣੇ ਦੇ ਕਿਸਾਨਾਂ ਨੇ, ਜਿਹੜੇ ਇਹ ਸਾਰੇ ਪਿੰਡ ਆਲੇ ਦੁਆਲੇ ਵੀ ਇਹ ਚੋਏ ਕਰਕੇ ਵੀ ਸਾਡਾ ਜਿਹੜਾ ਵੱਡਾ ਨੁਕਸਾਨ ਆ ਉਹ ਹੋਇਆਗਾ। ਇਸ ਵਾਰ ਤੁਸੀਂ ਦੇਖ ਸਕਦੇ ਹੋ ਜਿਹੜੀ ਕੇਲੀ ਆ ਉਹ ਕਿਵੇਂ ਇੱਥੇ ਮੌਜੂਦ ਆ, ਕਿੰਨੀ ਕੁ ਸਫਾਈ ਹੋਈ ਆ। ਜਦੋਂ ਅਸੀਂ ਇਹ ਵੀਡੀਓ ਰਿਕਾਰਡ ਕਰ ਰਹੇ ਆ, 3 ਤਰੀਕ 7ਵਾਂ ਮਹੀਨਾ 2024 ਆ ਤੇ ਸਰਕਾਰ ਦੇ ਦਾਅਵਿਆਂ ਦੀ ਵੱਡੀ ਪੋਲ ਨਿਕਲਦੀ ਨਜ਼ਰ ਆ ਰਹੀ ਹੈ। ਇੱਥੇ ਜਿਹੜੇ ਆਮ ਲੋਕ ਨੇ ਉਹਨਾਂ ਤੋਂ ਵੀ ਪੁੱਛਾਂਗੇ। ਖਾਸ ਕਰਕੇ ਤੁਸੀਂ ਬੰਨਾਂ ਦੀ ਸਥਿਤੀ ਦੇਖ ਸਕਦੇ ਹੋ। ਇਹ ਤਾਂ ਹਜੇ ਚੋਇਆ ਹੈਗਾ, ਇਹ ਘੱਗਰ ਨਾਲੀ ਨਹੀਂ, ਉੱਥੇ ਹੋਰ ਕੁਝ ਹਾਲਾਤ ਨੇ, ਉੱਥੋਂ ਵਾਲੇ ਹਾਲਾਤ ਵੀ ਤੁਹਾਨੂੰ ਦਿਖਾਵਾਂਗੇ। ਪਰ ਜਿਹੜੇ ਇਹ ਹਾਲਾਤ ਨੇ, ਜਿਹਦੀ ਸਫਾਈ ਹੋਣੀ ਚਾਹੀਦੀ ਸੀ ਉਹ ਹਜੇ ਤੱਕ ਨਹੀਂ ਹੋਈ। ਕੇਲੀ ਇੱਥੇ ਫਸੀ ਹੋਈ ਆ। ਪਿਛਲੇ ਦਿਨਾਂ ਦੇ ਵਿੱਚ ਇੱਥੇ ਪਿੰਡ ਵਾਸੀਆਂ ਨੇ ਦੱਸਿਆ ਵੀ ਪਾਣੀ ਆਇਆ, ਪਾਣੀ ਆਉਣ ਦੇ ਨਾਲ ਇਹ ਕੇਲੀ ਨਿਕਲੀ ਨਹੀਂ, ਸਗਾਂ ਦੀ ਪੁਲ ਦੇ ਥੱਲੇ ਫਸ ਗਈ ਤੇ ਹੋਰ ਉੱਪਰ ਆ ਗਈ। ਪਿਛਲੇ ਪਾਸੇ ਦੀਆਂ ਤੁਹਾਨੂੰ ਤਸਵੀਰਾਂ ਦਿਖਾ ਦਈਏ। ਪਿਛਲੇ ਪਾਸੇ ਪਾਣੀ ਜਾ ਰਿਹਾ ਹੈਗਾ, ਪਰ ਕੇਲੀ ਫਸੀ ਹੋਣ ਦੇ ਕਾਰਨ ਪਾਣੀ ਬਹੁਤ ਘੱਟ ਨਿਕਲ ਰਿਹਾ ਹੈਗਾ। ਆ ਤੁਸੀਂ ਦੇਖ ਸਕਦੇ ਹੋ ਇੱਧਰ ਤੱਕ ਥੱਲੋਂ ਤੱਕ ਕੇਲੀ ਆਈ ਹੋਈ ਆ। ਇੱਥੋਂ ਦੇ ਜਿਹੜੇ ਲੋਕਲ ਬਸ਼ਿੰਦੇ ਨੇ ਪਿੰਡ ਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਵੀ ਬੰਨਾਂ ਦੀ ਕੀ ਸਥਿਤੀ ਆ ਜਾਂ ਕੀ ਕੁਛ ਇੱਥੇ ਚੱਲ ਰਿਹਾ ਹੈਗਾ, ਇਹਦੀ ਸਫਾਈ ਕਦੋਂ ਹੋਈ ਸੀ, ਜੇ ਹੋਈ ਸੀ ਤਾਂ ਕਿਵੇਂ ਕੀਤੀ ਗਈ ਸੀ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਪਿੰਡ ਕਿਹੜਾ ਜੀ?
ਸਤਿ ਸ੍ਰੀ ਅਕਾਲ ਜੀ। ਮੰਡਾਲੀ ਹੈ ਜੀ।
ਮੰਡਾਲੀ।
ਹਾਂਜੀ।
ਇਹਦੀ ਬਾਪੂ ਜੀ ਜਿਹੜੀ ਆ ਕੇਲੀ ਵਗੈਰਾ ਫਸੀ ਵੀ, ਇਹਦੀ ਸਫਾਈ ਕਦੋਂ ਹੋਈ ਆ?
ਇਹ ਤਾਂ ਬਾਹਲੇ ਚਿਰ ਦੀ ਹੋਈ ਹੈ ਜੀ, ਹੁਣ ਤਾਂ ਹੋਈ ਨਹੀਂ।
ਹੁਣ ਹੋਈ?
ਨਾ।
ਹੁਣ ਹੋਈ ਨਹੀਂ ਜੀ?
ਨਾ ਨਾ ਨਾ, ਹੁਣ ਨਹੀਂ ਹੋਈ।
ਹਾਂ, ਪਹਿਲਾਂ ਕਿਹੜੀ ਸਰਕਾਰ 'ਚ ਜਾਂ ਕਦੋਂ ਕੀਤੀ ਗਈ, ਕੁਛ ਨਹੀਂ ਪਤਾ ਕਿ
ਪਹਿਲਾਂ ਵਾਲੀ ਸਰਕਾਰ ਨੇ ਕਰੀਆਂ ਕੁਰੀਆਂ ਨੇ ਕੁਛ, ਇੱਕ ਸਾਲ ਹੋ ਗਿਆ ਸਫਾਈ ਹੋਈ ਨੂੰ ਜੀ।
ਹਾਂ,
ਫਿਰ ਸਾਲ ਤੋਂ ਬਾਅਦ ਇੱਥੇ ਕਿਸੇ ਨੇ ਸਫਾਈ ਨਹੀਂ ਕਰੀ।
ਸਫਾਈ ਨਹੀਂ ਕੀਤੀ ਜੀ।
ਨਾ।
ਤੇ ਪਿਛਲੀ ਵਾਰ ਵੀ ਇਸ ਚੋਏ ਕਰਕੇ ਹੀ ਜ਼ਿਆਦਾ ਵੱਡਾ ਨੁਕਸਾਨ ਹੋਇਆ ਵੀ ਸਫਾਈ ਨਹੀਂ ਹੋਈ।
ਹਾਂਜੀ ਹਾਂ, ਹਾਂਜੀ ਹਾਂਜੀ, ਇਸੇ ਚੋਆ ਕਰਕੇ ਹੋਇਆ ਜੀ।
ਹੂੰ ਹਾਂ
ਉਦੋਂ ਆਉਣਗੇ ਜਦੋਂ ਮਤਲਬ ਉੱਧਰੋਂ ਪਾਣੀ ਆ ਗਿਆ, ਉੱਧਰੋਂ ਮਸ਼ੀਨਾਂ ਆ ਜਾਣਗੀਆਂ, ਉਦੋਂ ਪਹਿਲਾਂ ਆਉਂਦੀਆਂ ਨਹੀਂ।
ਹੂੰ ਹੂੰ
ਹਾਂ, ਫਿਰ ਉਦੋਂ ਪਾਣੀ ਆ ਜਾਂਦਾ, ਫਿਰ ਉਹ ਭੱਜ ਜਾਂਦੇ ਨੇ।
ਹਾਂ
ਹਾਂ, ਅਤੇ ਆਹ ਭਰੜੀਆਂ ਦਾ ਬੁਰਾ ਹਾਲ ਦੇਖ ਲਓ, ਆਹ ਟੁੱਟੇ ਪਿਆ ਚਾਰ ਚਫੇਰੇ।
ਹਾਂ। ਆ ਕਿਵੇਂ ਆਏ ਜੇ ਕਰਿਆ ਵਾਗਾ
ਇਹ ਪੁਲ ਵਾਲੇ ਨੇ ਕਰਿਆ ਜੀ, ਠੇਕੇਦਾਰ ਨੇ।
ਇਹ ਠੇਕੇਦਾਰ ਨੇ ਜਦੋਂ ਪੁਲ ਬਣਦਾ ਸੀ?
ਹਾਂ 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 ਹਾਂ, ਨਵਾਂ ਇਹੀ ਹੈ ਜੀ।
ਇਹ ਨਵਾਂ ਪੁਲ ਹੀ ਆ ਜਮਾਂ ਜੀ?
ਬਣਾ ਕੇ ਭੱਜ ਗਿਆ ਹਜੇ, ਅੱਧ ਵਿਚਾਲਾ ਛੱਡ ਕੇ ਪੱਤੇ ਤੋੜ ਗਿਆ, ਨਾ ਇੱਥੇ ਆਇਆ ਮੁੜ ਕੇ ਨਾ ਕਰਿਆ।
ਹਾਂ ਹੂੰ। ਤੇ ਕੋਈ ਸਰਵੇ ਵਗੈਰਾ ਵੀ ਹੋਇਆ ਵੀ ਕਿੰਨੀ ਕੁ ਕੇਲੀ ਆ ਜਾਂ ਕਿਵੇਂ ਆ, ਕੁਛ ਇਹਨੂੰ ਸਾਫ਼ ਕੀਤਾ ਜਾਵੇ? ਕੁਛ
ਨਾ, ਇਹ ਤਾਂ ਨਹੀਂ ਸਾਨੂੰ ਪਤਾ ਖੈਰ ਜੀ, ਐਵੇਂ ਝੂਠ ਮਾਰੀਏ।
ਕੋਈ ਆਏ ਨਹੀਂ ਪਿੰਡ 'ਚ ਬੰਦੇ ਕੋਈ ਨਹੀਂ ਆਏ?
ਨਾ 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 ਨਾ।
ਤੇ ਪਿਛਲੀ ਵਾਰ ਜਦੋਂ ਫਿਰ ਪਾਣੀ ਭਰ ਕੇ ਆਇਆਗਾ, ਜਦੋਂ ਘੱਗਰ ਨਾਲੀ ਚੜ ਗਈ ਸੀਗੀ, ਉਹ ਉਦੋਂ ਆਏ ਸੀ ਸਫਾਈ ਵਾਲੇ?
ਹਾਂ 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 ਜੀ, ਉਹ ਪਹਿਲਾਂ ਆਏ ਸੀ, ਸਾਲ ਹੋ ਗਿਆ।
ਨਹੀਂ, ਪਿਛਲੀ ਵਾਰ ਮਾੜੀ ਮੋਟੀ ਕੁਛ ਕੱਢੀ ਗਏ ਪਿਛਲੀ ਵਾਰ?
ਨਾ ਨਾ ਨਾ, ਕੋਈ ਹੁਣ ਤਾਂ ਐਤਕੀ ਤਾਂ ਕੱਢੀ ਨਹੀਂ ਕਿਸੇ ਨੇ, ਕੁਛ ਵੀ ਨਹੀਂ ਕੱਢਿਆ।
ਨਹੀਂ ਕੱਢੀ।
ਨਾ।
ਹੂੰ, ਬੁਰਾ ਹਾਲ ਆ।
ਹਾਂ, ਬੁਰਾ ਹਾਲ ਹੈ ਜੀ।
ਹੂੰ, ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕੁਛ ਕਹਿਣਾ ਚਾਹੋਗੇ, ਬੇਨਤੀ ਕਰੋਗੇ ਕੁਛ?
ਸਰਕਾਰ ਨੂੰ ਬੇਨਤੀ ਇਹੀ ਹੈ ਵੀ ਇਹਨੂੰ ਸਫਾਈ ਹੋ ਜੇ ਇਹਦੀ।
ਹਾਂ ਜੀ।
ਹਾਂ ਹਾਂ,
ਤੇ ਕਿ ਪਿੱਛੇ ਜਿਵੇਂ ਆਪਾਂ ਦੂਰ ਤੱਕ ਦੇਖਦੇ ਹਾਂ ਕੇਲੀ ਆ, ਪਿਛਲੇ ਪਿੰਡਾਂ ਦਾ ਵੀ ਐਂ ਬੁਰਾ ਹਾਲ ਹੀ ਕਿ ਇੱਥੇ ਆ ਕੀ ਫਸੀ ਆ,
ਬੁਰਾ ਹਾਲ ਹੈ ਜੀ ਸਾਰੇ ਧੁਰ ਤੱਕਰ। ਨਾ ਨਾ ਨਾ, ਧੁਰ ਤੱਕਰ ਇਹੀ ਹਾਲ ਹੈ ਜੀ।
ਤੁਰ ਤੱਕ ਇਹੀ ਹਾਲ ਆ ਜੀ।
ਹਾਂ ਹਾਂ ਜੀ। ਹਾਂ,
ਇਹ ਕਿੱਥੋਂ ਸ਼ੁਰੂ ਹੁੰਦਾ ਚੋਆ, ਇਹਦੇ ਬਾਰੇ ਕੋਈ ਜਾਣਕਾਰੀ ਤੁਹਾਨੂੰ?
ਚੋਆ ਤਾਂ ਮਗਰੋਂ ਹੀ ਆਉਂਦਾ ਜੀ ਕਿੱਧਰੋਂ, ਸਰਹੰਦ ਸਰਹੰਦ ਤੋਂ।
ਸਰਹੰਦ ਤੋਂ ਹੁੰਦਾ ਜੀ।
ਹਾਂਜੀ ਹਾਂਜੀ।
ਆਜੋ ਬਾਪੂ ਜੀ, ਉਰੇ ਆਜੋ ਤੁਸੀਂ, ਆਪਾਂ ਇੱਥੇ ਗੱਲਬਾਤ ਕਰ ਲੈਂਦੇ ਹਾਂ। ਹੋਰ ਵੀ ਪਿੰਡ ਵਾਲੇ ਸਾਡੇ ਨਾਲ ਮੌਜੂਦ ਆ। ਤੁਹਾਡਾ ਵੀ ਜੀ ਇਹੀ ਪਿੰਡ ਹੈ?
ਆਹੀ ਪਿੰਡ ਹੈ ਜੀ ਮੰਡਾਲੀ।
ਆਹੀ ਪਿੰਡ ਆ ਜੀ। ਕੀ ਕਹਿਣਾ, ਕੀ ਕੀ ਕਹੋਗੇ ਜੀ ਤੁਸੀਂ?
ਅਸੀਂ ਬਈ ਇਹ ਸਫਾਈ ਹੋਣੀ ਚਾਹੀਦੀ ਹੈ ਅਤੇ ਸਫਾਈ ਤੋਂ ਬਿਨਾਂ ਅਸੀਂ ਬਚ ਨਹੀਂ ਸਕਦੇ, ਨਹੀਂ ਸਾਰਿਆਂ ਦੀਆਂ ਜ਼ਮੀਨਾਂ ਡੁੱਬ ਜਾਣਗੀਆਂ, ਜੀਰੀਆਂ ਮਰ ਜਾਣਗੀਆਂ ਅਤੇ ਫਿਰ ਅਸੀਂ ਤੰਗ ਹੋ ਜਾਂਗੇ।
ਹਾਂਜੀ ਜੀ ਜੀ। ਹਾਂ
ਅਤੇ ਇਹਦੀ ਸਫਾਈ 'ਤੇ ਆਹ ਬੰਨਾ ਜ਼ਰੂਰੀ ਬੰਨਣਾ ਹੋਣਾ ਚਾਹੀਦਾ ਜੀ।
ਜੀ।
ਇਹ ਬੰਨਾ ਜ਼ਿਆਦਾ ਮਤਲਬ ਵੀ ਲੋਕਾਂ ਨੂੰ ਨੁਕਸਾਨਦੇਹੀ ਹੈ ਅਤੇ ਇਹ ਬੰਨਾ ਲਾਜ਼ਮੀ ਚਾਹੀਦਾ।
ਹਾਂ
ਹੋਰ ਬਸ ਠੀਕ ਹੈ ਜੀ।
ਹੂੰ ਹੂੰ। ਜਿਵੇਂ ਸਰਕਾਰ ਕਹਿ ਰਹੀ ਹੈ ਵੀ ਸਫਾਈ ਲਗਾਤਾਰ ਜਿਵੇਂ ਘੱਗਰ ਦੀ ਚੱਲ ਰਹੀ ਆ ਜਾਂ ਹੋਰ ਚੋਇਆਂ ਦੀ ਚੱਲ ਰਹੀ ਆ, ਤੇ ਇੱਥੇ ਕੋਈ ਆਇਆ ਹੋਊਗਾ ਦੇਖਣ ਦੁਖਣ
ਹਾਂਜੀ। ਨਹੀਂ ਜੀ, ਕੋਈ ਨਹੀਂ ਆਇਆ ਇੱਥੇ ਦੇਖਣ।
ਕੋਈ?
ਇਕੱਲਾ ਮੇਟ ਜ਼ਰੂਰ ਗੇੜੇ ਦਿੰਦਾ ਤੁਰਿਆ ਫਿਰਦਾ, ਉਹਨੂੰ ਪੁੱਛ ਲੈਂਦੇ ਹਾਂ ਵੀ ਸਫਾਈ ਕਦੋਂ ਹੋਊਗੀ, ਉਹ ਕਹਿੰਦਾ ਵੀ ਸਫਾਈ ਵਾਲੇ ਆਉਣਗੇ ਡਰੂਨ ਰਾਹੀਂ, ਮਤਲਬ ਡਰੂਨ ਰਾਹੀਂ ਇਹ ਦੇਖਾਂਗੇ ਵੀ ਕਿੰਨੀ।
ਅੱਛਾ, ਡਰੋਨ ਰਾਹੀਂ ਦੇਖ ਰਹੇ ਆ।
ਹਾਂ, ਡਰੂਨ ਰਾਹੀਂ ਦੇਖਾਂਗੇ।
ਹਾਂ,
ਦੇਖਿਆ ਆਇਆ ਕੋਈ ਹੈ ਨਹੀਂ ਹਜੇ, ਵਾਅਦੇ ਹੀ ਨੇ।
ਕੋਈ ਆਇਆ?
ਹਾਂ, ਅਤੇ ਗੱਲਾਂ 'ਚ ਹੀ ਹੈ ਕੰਮ, ਅਤੇ ਆਉਂਦੇ ਨੇ ਜਾਂਦੇ ਨੇ, ਕੋਈ ਚੱਕਰ ਨਹੀਂ ਹੈਗਾ, ਅਤੇ ਦੇਖ ਕੇ ਮੁੜ ਜਾਂਦੇ ਨੇ।
ਹਾਂ, ਹਜੇ ਮਤਲਬ ਗੱਲਾਂ 'ਚ ਹੀ ਹੈ ਕੰਮ। ਹਾਂ ਜੀ।
ਜੇ ਆਪਾਂ ਪਿਛਲੇ ਸਾਲਾਂ ਦੀ ਗੱਲ ਕਰਦੇ ਹਾਂ ਜਾਂ ਪਿਛਲੇ ਦਹਾਕਿਆਂ ਦੀ ਗੱਲ ਕਰਦੇ ਹਾਂ, ਕਦੋਂ ਇਹਦੀ ਕੋਈ ਸਫਾਈ ਹੋਈ ਸੀ ਜਾਂ ਨਹੀਂ ਹੋਈ ਸੀ?
ਨਹੀਂ, ਸਫਾਈ ਤਾਂ ਪਿਛਲੇ ਸਾਲ ਵੀ ਹੋਈ ਸੀ, ਪਰ ਉਨੀ ਵਧੀਆ ਸਫਾਈ ਨਹੀਂ ਹੋਈ ਸੀ।
ਉਧਰੋਂ ਪਾਣੀ ਆ ਗਿਆ ਜੀ,
ਹਾਂ,
ਹਾਂ, ਉਹ ਉੱਧਰੋਂ ਸਫਾਈ ਕਰਨ ਲੱਗ ਗਏ, ਉੱਧਰੋਂ ਪਾਣੀ ਛੱਡਤਾ ਮੌਕੇ
ਮਤਲਬ ਮੌਕੇ ਤੇ ਹੀ ਆਏ।
ਮੌਕੇ ਤੇ ਜੀ
'ਤੇ ਆਏ।
ਹਾਂ
ਅਤੇ ਉਦੋਂ ਬਾਅਦ ਇੱਕ ਸਾਲ ਸਫਾਈ ਹੋਈ, ਇਦੋਂ ਪਹਿਲਾਂ 6 ਸਾਲ।
ਹਾਂ
ਉਦੋਂ ਬਾਅਦ ਇਹਨੂੰ ਵਾਹ ਕੇ ਸਾਫ਼ ਸਫਾਈ ਆ ਸਾਰੇ ਟੋਏ ਟੱਪੇ ਭਰ ਕੇ ਉਦੋਂ ਸਫਾਈ ਹੋਈ ਆ, ਉਦੋਂ ਪਹਿਲਾਂ ਸਫਾਈ ਕਿਤੇ ਬਾਅਦ 'ਚ ਹੋਈ ਨਹੀਂ।
ਹਾਂ, ਮਤਲਬ ਅੱਜ ਤੋਂ 6 ਸਾਲ ਪਹਿਲਾਂ।
ਹਾਂ, ਅੱਜ ਤੋਂ 6 ਸਾਲ ਪਹਿਲਾਂ।
ਉਦੋਂ ਫਿਰ ਸਫਾਈ ਮਸ਼ੀਨਾਂ ਮਸ਼ੂਨਾਂ ਲਾ ਕੇ।
ਮਸ਼ੀਨਾਂ ਨਾਲ ਨਹੀਂ, ਟਰੈਕਟਰਾਂ ਨਾਲ ਵਾਹ ਕੇ, ਲੋਟਾ ਵੀਟਰਾਂ ਨਾਲ ਵਾਹ ਕੇ, ਕਰਾਹ ਲਾ ਕੇ ਜਮਾਂ ਬਿਲਕੁਲ ਰਲਾ ਬਣਾਤਾ ਸੀ, ਵਧੀਆ ਬਣਾਤਾ ਸੀਗਾ।
ਹਾਂ, ਹੂੰ, ਉਦੋਂ ਮਤਲਬ ਵਧੀਆ ਬਣਾਤਾ ਸੀ। ਹੁਣ ਤਾਂ ਫਿਰ ਉਵੇਂ ਤਾਂ ਮਸ਼ੀਨਾਂ ਟਰੈਕਟਰ ਟਰੂਟਰ ਚੱਲਣੇ ਨਹੀਂ ਹੁਣ ਤਾਂ ਇਹ 'ਚ।
ਹਾਂ ਨਾ, ਹੁਣ ਨਹੀਂ ਚੱਲਦੇ, ਹੁਣ ਤਾਂ ਮਸ਼ੀਨਾਂ ਦੂਜੀਆਂ ਕੋਕਲੈਨਾਂ ਹੀ ਚੱਲਣਗੀਆਂ।
ਹਾਂ, ਤੇ ਇੱਕ ਬਾਪੂ ਜੀ ਇਹ ਵੀ ਜਾਣਕਾਰੀ ਦਿਓ ਵੀ ਕਿਹੜੇ ਮਹੀਨੇ ਤੋਂ ਲੈ ਕੇ ਕਿਹੜੇ ਮਹੀਨੇ ਤੱਕ ਇਹ ਜਮਾਂ ਸੁੱਕਿਆ ਹੁੰਦਾਗਾ ਜਦੋਂ ਮਤਲਬ ਮਸ਼ੀਨਾਂ ਚੱਲ, ਜਮੀ ਨਹੀਂ ਸੁੱਕਦਾ।
ਇਹ ਸੁੱਕਦਾ ਤਾਂ ਹੈ ਹੀ ਨਹੀਂ ਨਾ, ਇਹ 'ਚ ਪਾਣੀ ਥੋੜ੍ਹਾ ਘਣਾ ਰਹਿੰਦਾ।
ਹਾਂ ਹਾਂ,
ਆਹ ਹੁਣ 15 ਕੁ ਦਿਨ ਸੁੱਕਿਆ ਤੀ, 15 ਦਿਨਾਂ ਤੋਂ ਬਾਅਦ ਫੇਰ ਪਾਣੀ ਛੱਡਤਾ, ਯਾਨੀ ਚੱਲਦਾ ਹੀ ਰਹਿੰਦਾ ਇਹ ਸੁੱਕਦਾ।
ਹੂੰ ਹੂੰ, ਮਤਲਬ ਉਹ ਇਦੋਂ ਪਹਿਲਾਂ 2-3 ਮਹੀਨੇ ਪਹਿਲਾਂ, 4 ਮਹੀਨੇ ਪਹਿਲਾਂ ਸਫਾਈ ਹੋ ਸਕਦੀ ਵਧੀਆ ਤਰੀਕੇ ਨਾਲ,
ਹਾਂ, ਹੋ ਸਕਦੀ ਸੀ, ਆਹ ਮਹੀਨਾ ਪਹਿਲਾਂ ਤਾਂ ਜਮੀ ਹੋ ਸਕਦੀ ਸੀ।
ਜਮੀ ਹੋ ਸਕਦੀ ਸੀ।
ਹਾਂ, ਜਮਾ ਵਧੀਆ ਟਰੈਕਟਰਾਂ ਨਾਲ ਵੀ ਹੋ ਸਕਦੀ ਸੀ, ਟਰਾਲੀਆਂ ਨਾਲ, ਟਰੈਕਟਰਾਂ ਨਾਲ ਸਫਾਈ ਬਾਹਲੀ ਅਸਲ ਹੁੰਦੀ।
ਜੀ ਜੀ
ਅਤੇ ਉਹ ਤੋਂ ਬਾਅਦ ਪਾਣੀ ਛੱਡਤਾ ਅਤੇ ਦੁਬਾਰੇ ਫੇਰ ਜਾਣੀ ਕਿ ਉਹ ਇਹ ਉਹੀ ਹਾਲ ਫੇਰ ਹੋ ਗਿਆ।
ਜੀ ਜੀ, ਹਾਂ
ਹੁਣ ਇਹ ਪਾਣੀ ਜਦੋਂ ਪਾਣੀ ਛੱਡ ਦਿੰਦੇ ਨੇ, ਇਹ ਸੌਂਕਾ ਉੱਚੀ ਪੁਲ ਨਾਲ ਲੱਗਣ ਲੱਗ ਜਾਂਦੀ ਹੈ, ਪੁਲ ਨਾਲ ਲੱਗਣ ਲੱਗ ਜਾਂਦੀ ਹੈ, ਸੌਂਕਾ ਪਾਣੀ ਨੂੰ ਰੋਕਦੀ ਹੈ, ਨਿਕਲਣ ਦੇ ਬਜਾਏ ਤਾਂ ਵੀ ਗਾਹਾਂ ਤੁਰ ਜੂਗੀ।
ਜੀ, ਹਾਂ
ਇਸ ਗੱਲ ਦੇ ਮਾਰੇ ਨੇ ਪੁਲ ਵੀ ਉੱਚਾ ਹੋਇਆ ਸੀਗਾ, ਉੱਚੇ ਪੁਲ ਦਾ ਕੋਈ ਫਾਇਦਾ ਨਹੀਂ ਇਹਨੂੰ।
ਹਾਂ। ਅੱਛਾ, ਇਹ ਪੁਲ ਵੀ ਤਾਂ ਹੀ ਉੱਚਾ ਕਰਿਆ ਗਿਆ ਸੀ, ਮਤਲਬ ਵੀ ਪਹਿਲਾਂ ਨੀਵਾਂ ਸੀਗਾ, ਪਰ ਐਤਕੀ ਫਿਰ ਉਹ ਕੰਮ ਫਸ ਗਿਆ।
ਹਾਂਜੀ ਹਾਂਜੀ। ਹਾਂ, ਪਹਿਲਾਂ ਨੀਵਾਂ ਸੀ, ਉਹੀ ਫਸ ਗਿਆ ਫੇਰ ਦਿਮਾਗ ਉੱਚੀ ਹੋ ਗਈ ਸੌਂਕਾ, ਗਾਹਾਂ ਨਹੀਂ ਤੁਰੀ।
ਹਾਂ, ਤੇ ਇਹ ਪੁਲ ਐਤਕੀ ਬਣਾ ਕੇ ਪਿਛਲੀ ਵਾਰ ਵੀ ਸੀ?
ਐਤਕੀ ਬਣਿਆ ਜੀ।
ਤੇ ਹੁਣ ਠੇਕੇਦਾਰ ਮਤਲਬ ਕੀ ਕਹਿੰਦਾ ਵੀ ਇਹਦੇ ਵੀ ਫਿਨਿਸ਼ਿੰਗ ਤਾਂ ਕਰੀ ਵੀ ਨਹੀਂ ਹੋਈ?
ਇਹ ਤਾਂ ਕੁਛ ਨਹੀਂ ਕਰਿਆ ਜੀ, ਹਜੇ ਅਧੂਰਾ ਪਿਆ ਸਾਰਾ ਹੀ ਕੰਮ।
ਹਾਂ, ਅੱਛਾ ਜੀ,
ਅਤੇ ਨਾਲੇ ਤਾਂ ਮਤਲਬ ਆਹ ਸੜਕ ਵੀ ਬਣਾਉਣ ਵਾਲੀ ਅਧੂਰੀ ਪਈ ਹੈ,
ਕੋਈ ਲੁੱਕ ਨਹੀਂ ਪਾਈ, ਕੋਈ ਸੜਕ ਨਹੀਂ ਬਣਾਈ।
ਹਾਂ
ਆਹ ਬੰਨਾ ਵੀ ਬਣਾਉਣਾ, ਇੱਧਰਲਾ ਬੰਨਾ ਵੀ ਬਣਾਉਣਾ, ਦੋਵੇਂ ਪਾਸੇ ਵਾਲੇ ਬੰਨੇ ਮਜ਼ਬੂਤ ਨਹੀਂ ਹੈਗੇ, ਨਾ ਪਰਲੇ ਪਾਸੇ ਵਾਲੇ ਮਜ਼ਬੂਤ ਹੈ।
ਹਾਂ, ਹੂੰ, ਹਾਂ
ਅਤੇ ਉੱਧਰ ਵੀ ਟੁੱਟ ਸਕਦਾ, ਇੱਧਰ ਵੀ ਟੁੱਟ ਸਕਦਾ।
ਹਾਂ। ਤੇ ਪ੍ਰਸ਼ਾਸਨ ਦੇ ਕਿਸੇ ਅਧਿਕਾਰੀਆਂ ਨੇ ਗੇੜਾ ਗੂੜਾ ਮਾਰਿਆ ਜੀ?
ਨਾ ਜੀ, ਕੋਈ ਗੇੜਾ ਨਹੀਂ ਮਾਰਿਆ ਨਾ ਨਾ ਜੀ।
ਕੋਈ ਗੇੜਾ ਨਹੀਂ ਮਾਰਿਆ। ਇਹਦਾ ਫਿਰ ਹੁਣ ਹੱਲ ਕੀ ਹੋਊ ਜੀ ਜੇ ਹੁਣ ਪਾਣੀ ਪੂਣੀ ਆ ਗਿਆ ਜਾਂ?
ਰੁਕ
ਪਰ ਹਾਲਤ ਤਾਂ ਫਿਰ
ਹੱਲ ਤਾਂ
ਜੂਗਾ ਬਸ,
ਟੁੱਟ
ਸਰਕਾਰ ਜਾਂ
ਗੰਗਲ ਮਾਰ ਦੂ।
ਸਰ।
ਤੁਸੀਂ ਖਬਰ ਦੇ ਕੇ ਫੇਰ ਕਰੋ ਤਾਂ ਹੋਊ, ਸਰਕਾਰ ਹੱਲ ਕਰੂਗੀ ਫੇਰ ਇਹ ਕੰਮ ਸਿਰੇ ਚੜੂਗਾ।
ਹਾਂਜੀ, ਹਾਂ, ਹੂੰ ਹੂੰ।
ਨਹੀਂ
ਪਿਛਲੀ ਵਾਰ ਬਾਪੂ ਬਚਤ ਰਹੀ, ਪਿਛਲੀ ਵਾਰ ਤਾਂ ਨਹੀਂ ਟੁੱਟਿਆ ਸੀ ਇਹ ਵਾਲਾ?
ਨਾ ਟੁੱਟਿਆ ਤਾਂ ਨਹੀਂ ਜੀ ਇਹ ਹੈਗਾ,
ਇਹ ਟੁੱਟਿਆ ਨਹੀਂ ਸੀ,
ਪਿਛਲੀ ਵਾਰ ਪਾਣੀ ਘੱਟ ਆਇਆ ਸੀ, ਪਾਣੀ ਘੱਟ ਆਇਆ ਸੀ।
ਪਾਣੀ ਘੱਟ ਸੀ ਪਿਛਲੀ ਵਾਰ।
ਪਿਛਲੀ ਵਾਰ ਪਾਣੀ ਘੱਟ ਸੀਗਾ।
ਹਾਂ ਹਾਂ, ਟੁੱਟਿਆ ਤਾਂ ਨਹੀਂ ਹੈਗਾ।
ਹਾਂ ਜੀ,
ਐਤਕੀ ਤਾਂ ਜੇ ਪਾਣੀ ਆਉਂਦਾ ਨਾ, ਇਹ ਪੁਲ ਦੀ ਆਹ ਉਦੋਂ ਆਹ ਵੱਟਾਂ ਜੀ ਨਹੀਂ ਤੀ, ਇਹਦੇ ਉੱਤੋਂ ਦੀ ਤਰ ਜਾਂਦਾ ਸੀ ਪਾਣੀ।
ਹਾਂਜੀ, ਹਾਂ
ਅਤੇ ਹੁਣ ਆਹ ਬੰਨਾਂ ਲੱਗ ਗਏ, ਸਮਝ ਲਾ ਬੰਨ ਹੀ ਲੱਗ ਗਏ ਇਹ, ਅਤੇ ਹੁਣ ਤਾਂ ਉਹਦੀ ਖਿੰਡ ਜੂ ਪਾਣੀ।
ਜੀ, ਸਾਹਮਣੇ, ਹਾਂ ਹਾਂ ਹਾਂ, ਉਹਦੀ ਖੰਡ ਜੂਗਾ। ਆਜੋ ਆਪਾਂ ਨੇੜੇ ਆ ਕੇ ਆ ਨੇੜੇ ਤੁਹਾਨੂੰ ਇੱਕ ਦੋ ਚੀਜ਼ਾਂ ਅਸੀਂ ਹੋਰ ਦਿਖਾਉਣੇ ਆ ਜਿਹੜੀਆਂ ਮਤਲਬ ਨੁਕਸਾਨ ਦਾ ਵੱਡਾ ਕਾਰਨ ਬਣਦੀਆਂ ਗਈਆਂ। ਆਹ ਦੇਖ ਲਓ ਤੁਸੀਂ ਥੱਲੜ ਦੀਆਂ ਤਸਵੀਰਾਂ, ਸੁਖਵੰਤ ਦਿਖਾ ਦਿਓ। ਆਹ ਤੁਸੀਂ ਦੇਖ ਲਓ ਵੀ ਇਹਦਾ ਕੀ ਹਜੇ ਹੋਇਆਗਾ ਕੀ ਨਹੀਂ ਹੋਇਆ ਇਧਰਲੇ ਪਾਸੇ ਬੰਨਾਂ ਦੇ।
ਕੁਛ ਵੀ ਨਹੀਂ ਹੋਇਆ।
ਇਹ ਕਿੰਨੇ ਦਿਨ ਹੋ ਗਏ ਬਾਪੂ ਐਂ ਪਏ ਨੂੰ?
ਆ ਇਹਨੂੰ ਪਏ ਨੂੰ ਤਾਂ 5-3 ਮਹੀਨੇ ਹੋ ਗਏ,
2 3 ਮਹੀਨੇ ਹੋ ਗਏ।
3 ਮਹੀਨਿਆਂ ਤੋਂ ਐਂ ਪਿਆ ਕੰਮ, ਐਂ ਖੜਾ ਕੰਮ।
ਆਈਂ ਪਿਆ, ਆਈਂ ਖੜਾ, ਚਾਰ ਕੁ ਟਰਾਲੀਆਂ ਲਾ ਜਾਂਦੇ ਨੇ।
ਤੇ ਪਿੰਡ ਦੇ ਸਰਪੰਚ ਨੇ ਜਾਂ ਹੋਰ ਕੋਈ ਮਤਲਬ ਵੀ?
ਨਾ ਕਿਸੇ ਨੇ ਕਿਸੇ ਨੇ ਨਹੀਂ ਇਹਨਾਂ ਦੀ ਨੂੰ ਪੁੱਛਿਆ, ਕੋਈ ਨਾ ਸਰਪੰਚ ਆਇਆ ਨਾ ਮੈਂਬਰ ਆਇਆ, ਕੋਈ ਨਹੀਂ ਆਇਆ ਉਰੇ।
ਹਾਂ ਹਾਂ, ਕੋਈ ਗ੍ਰਾਂਟ ਗਰੂੰਟ ਨਾ ਮੁੱਕ ਗਈ ਹੋਵੇ, ਕੋਈ ਦੱਸਿਆ ਨਹੀਂ ਵੀ ਕੋਈ ਜਾਣਕਾਰੀ?
ਨਾ, ਨਹੀਂ, ਸਾਨੂੰ ਤਾਂ ਜਾਣਕਾਰੀ ਕੋਈ ਦਿੱਤੀ ਨਹੀਂ।
ਜੀ।
ਤੇ ਊਂ ਜਾਣੀ ਕਿ ਵੀ ਇਹ ਆਹ ਜਿਵੇਂ ਅਧੂਰਾ ਪਿਆ, ਹੁਣ ਆਪਾਂ ਨੂੰ ਵੀ ਦੀਂਦਾ ਹੀ ਹੈ ਵੀ ਜਦ ਜ਼ਿਆਦਾ ਪਾਣੀ ਭਰ ਗਿਆ ਤੇ ਉਹਦੀ ਮਤਲਬ ਵੀ ਟੁੱਟ ਜੂ ਇਹ।
ਹਾਂਜੀ ਹਾਂਜੀ ਹਾਂਜੀ। ਹਾਂ।
ਹੂੰ ਫਿਰ ਆਹ ਸਾਰੇ
ਹੂੰ।
ਆ ਬੰਨ ਜਾ ਲਾਇਆ ਸੀ ਉਹਨੇ, ਉਹ ਵੀ ਉੱਥੇ ਖੋਰਤਾ।
ਦੂਰ ਪਿੰਡਾਂ ਤੱਕ ਜਾਊ ਇਹ, ਨੇੜੇ ਤੇੜੇ ਨਹੀਂ ਖੜਦਾ।
ਹਾਂਜੀ, ਕਿਵੇਂ ਜੀ ਕਿਵੇਂ?
ਉਹ ਬੰਨ ਲਾਇਆ ਸੀ ਐ ਨਾ, ਜਦੋਂ ਆਪਾਂ ਬਣਾਇਆ ਪੁਲ, ਉਧਰ ਦੀ ਪਾਣੀ ਕੱਢ, ਉਹ ਵੀ ਉੱਥੇ ਐ ਐਂ ਜੇ ਲਾਰਾ ਪਾਲੇ ਕਰਤਾ,
ਹਾਂਜੀ।
ਖੋਰ ਕੇ ਕੱਢਣੀ ਵੀ ਆਇਆ
ਕੱਢਿਆ ਨਹੀਂ ਹੈ।
ਅੱਛਾ, ਜਿਹੜਾ ਬੰਨ ਲਾਇਆ ਸੀ ਉਹ ਵੀ ਵਿੱਚ ਹੀ ਚੱਕਦਾ ਕੰਮ, ਵਿੱਚ ਹੀ ਉਵੇਂ ਮਲਬਾ ਮਲਬਾ ਵਿੱਚ ਪਿਆ।
ਵਿੱਚ ਹੀ ਪਿਆ ਜੀ, ਵਿੱਚ ਹੀ। ਹਾਂ ਹਾਂ, ਮਲਬਾ ਵਿੱਚ ਹੀ ਹੈ ਸਭ ਕੁਝ ਉਹਦੇ, ਬਸ ਐਂ ਲਾਲਾ ਪਾਲਾ ਜੀ ਕਰਤਾ ਉੱਥੇ।
ਹੂੰ। ਹਾਂ ਜੀ, ਸੋ ਤੁਸੀਂ
ਇਹ ਉਹ ਕੁਛ ਆਹ ਹੋ ਗਿਆ, ਕੁਛ ਉਹ ਗਾਹਾਂ ਕਰਕੇ ਉਹ ਜਾ, ਹਾਂ ਗਾਹਾਂ ਜਾ ਖੜੀ ਮਿੱਟੀ।
ਜੀ। ਅੱਛਾ, ਉਹ ਜਿਹੜੀ ਸੁਖਵੰਤ ਦਿਖਾ ਦਿਓ ਉਧਰ।
ਹਾਂ, ਉਹ ਸਾਰੀ ਮਿੱਟੀ ਇੱਥੋਂ ਹੀ ਗਈ ਆ, ਉਹ
ਅੱਛਾ, ਜਿਹੜੀ ਉਹ ਮਿੱਟੀ ਗਈ ਆ ਉਹ ਬੰਨ ਹੀ ਲਾਇਆ ਸੀ।
ਬੰਨ ਹੀ ਲਾਇਆ ਸੀ। ਹਾਂਜੀ,
ਹਾਂ, ਆਰਜੀ ਤੌਰ ਤੇ ਲਾਇਆ ਸੀ ਵੀ ਆ ਪੁਲ ਬਣਾਉਣ ਵਾਸਤੇ।
ਆਰ ਜੀ ਉਹ ਆ ਪੁਲ ਬਣਾਉਣ ਵਾਸਤੇ ਪਾਣੀ।
ਪੁਲ ਬਣਾਉਣ ਤੇ ਲਾਇਆ ਸੀ ਜੀ, ਕੱਢ ਕੇ ਨਹੀਂ ਗਿਆ।
ਹਾਂ।
ਉੱਥੇ ਵਿੱਚ ਹੀ ਤੁੱਥ ਮੁੱਥ ਕਰ ਗਿਆ।
ਹਾਂ
ਹਾਂ, ਵਿੱਚ ਹੀ ਤੁੱਥ ਮੁੱਥ ਕਰ ਗਿਆ, ਕੱਢੀ ਨਹੀਂ ਮਿੱਟੀ ਵਿੱਚ। ਉਹ ਪਈ ਹੈ ਦੇਸਾਂ ਦੀ, ਦੇਖ ਲਓ ਉਵੇਂ ਦਿਖਦੀ ਹੈ।
ਹਾਂ। ਹੂੰ ਹੂੰ। ਸੋ ਹਾਂ ਹਾਂ, ਉਹੀ ਹਾਲ ਇੱਧਰਲੇ ਪਾਸੇ ਆ।
ਸਫਾਈ ਨਹੀਂ ਕਰੀ ਭੋਰਾ, ਸਫਾਈ ਭੋਰਾ ਨਹੀਂ ਕਰੀ ਉਹਨੇ। ਉਹੀ ਹਾਲ ਇੱਧਰ ਹੈ ਜੀ।
ਹਾਂ, ਇੱਧਰਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਨੇ ਆ ਵੀ ਕੀ ਹਾਲਾਤ ਨੇ।
ਉਹ ਦੇ।
ਇਧਰੋਂ ਤੁਹਾਨੂੰ ਮਤਲਬ ਜਿਹੜੀ ਵਿੱਚ ਆਹ ਕੇਲੀ ਕਹਿ ਦਿੰਦੇ ਆ, ਬੂਟੀ ਕਹਿ ਦਿੰਦੇ ਆ, ਇਹ ਖੜੀ ਆ। ਇਹਦੇ ਵੀ ਪੁਲ ਦੇ ਥੱਲੜ ਦੀਆਂ ਤਸਵੀਰਾਂ ਸੁਖਵੰਤ ਚੰਗੀ ਤਰ੍ਹਾਂ ਆਹ ਜਿਹੜੀਆਂ ਥੱਲੜ ਦੀਆਂ ਤਸਵੀਰਾਂ ਦਿਖਾ ਦਿਓ। ਤੇ ਜਿਹੜਾ ਆਹ ਬੰਨਾ ਗਾ ਜਿੱਥੇ ਅਸੀਂ ਖੜੇ ਆ, ਵੀ ਇਹਦੀ ਕਿੰਨੀ ਕੁ ਮਜ਼ਬੂਤੀ ਆ ਜਾਂ ਕਿਵੇਂ ਆ, ਇਹ ਵੀ ਤੁਸੀਂ ਦੇਖ ਸਕਦੇ ਹੋਵੋਗੇ ਵੀ ਪਿਛਲੇ 2-3 ਮਹੀਨਿਆਂ ਤੋਂ ਇਹ ਆਈ ਆ ਕੰਮ। ਤੇ ਹਾਲਾਂਕਿ ਸਰਕਾਰ ਨੇ ਇੱਕ ਵੱਡਾ ਦਾਅਵਾ ਕਰਿਆ ਹੈਗਾ ਵੀ ਸਫਾਈ ਲਗਾਤਾਰ ਚੱਲ ਰਹੀ ਆ, ਪਰ ਸਫਾਈ ਹੋ ਰਹੀ ਆ ਨਹੀਂ ਹੋ ਰਹੀ ਇਹ ਤੁਸੀਂ ਆਪ ਦੇਖ ਸਕਦੇ ਹੋ। ਹਾਲਾਂਕਿ ਅਸੀਂ ਹਰਿਆਣੇ ਵਾਲੇ ਪਾਸੇ ਪਿੰਡਾਂ 'ਚ ਜਿਹੜਾ ਲੱਧੂਵਾਸ ਹੋ ਗਿਆ, ਸਰਦਾਰੇ ਵਾਲਾ, ਉਹ ਪਿੰਡਾਂ 'ਚ ਜਿੱਥੇ ਭਾਖੜਾ ਦੇ ਥੱਲੋਂ ਦੀ ਇਹ ਚੋਇਆ ਜਾਂਦਾ ਹੈਗਾ, ਹਾਂ, ਉੱਥੇ ਸਫਾਈ ਹੈਗੀ ਆ। ਉੱਥੇ ਅਸੀਂ ਜਿਹੜੇ ਮਜ਼ਦੂਰ ਭਾਈਚਾਰਾ ਜਿਹੜਾ ਕੰਮ ਕਰ ਰਿਹਾ ਸੀ ਖੇਤਾਂ ਦੇ ਵਿੱਚ, ਝੋਨਾ ਲਾ ਰਿਹਾ ਸੀ ਕੋਈ ਜਾਂ ਕੋਈ ਹੋਰ ਕੰਮ ਕਰ ਰਿਹਾ ਸੀ, ਅਸੀਂ ਉਹਨਾਂ ਨੂੰ ਬੁਲਾ ਕੇ ਵੀ ਪੁੱਛਿਆ, ਉਹਨਾਂ ਨੇ ਕਿਹਾ ਵੀ ਇਹ ਸਫਾਈ ਪਿੰਡ ਬਾਹਰ ਕਰਵਾਈ ਗਈ ਆ, ਕੁਛ ਨਰੇਗਾ ਵਾਲਿਆਂ ਨੇ ਕਰੀ ਆ, ਕੁਛ ਹੋਰ ਲੋਕਾਂ ਨੇ ਇੱਥੇ ਆ ਕੇ ਕਰੀ ਆ। ਉੱਥੇ ਸਫਾਈ ਹੈਗੀ ਆ ਜਿੱਥੋਂ ਸਰਹੰਦ ਆਪਾਂ ਕਹਿ ਦਈਏ ਵੀ ਸਰਹੰਦ ਚੋਆ ਭਾਖੜਾ ਦੇ ਥੱਲੋਂ ਦੀ ਜਾਂਦਾ। ਪਰ ਜੇ ਅਸੀਂ ਪਿਛਲੇ ਪਾਸੇ ਨੂੰ ਆਉਣੇ ਆ, ਪੰਜਾਬ ਵਾਲੇ ਪਾਸੇ ਨੂੰ ਆਉਣੇ ਆ, ਜਿਵੇਂ ਇਹ ਪਿੰਡ ਹੋ ਗਿਆ, ਇਹਦੇ ਨਾਲ ਦਾ ਪਿੰਡ ਹੋ ਗਿਆ, ਉੱਥੋਂ ਦੀਆਂ ਸਾਡੇ ਕੋਲੇ ਸਾਰੀ ਫੁਟੇਜ ਆ, ਉੱਥੇ ਕੋਈ ਵੀ ਨਹੀਂ ਸਫਾਈ ਹੋਈ। ਇੱਥੇ ਜ਼ਿਆਦਾ ਕੇਲੀ ਮੌਜੂਦ ਆ, ਇਦੋਂ ਪਿੱਛੇ ਹੋਰ ਕੇਲੀ ਮੌਜੂਦ ਆ। ਤਾਂ ਲਗਾਤਾਰ ਇਹ ਅਸੀਂ ਬੋੜਾਵਾਲ ਵੀ ਜਾ ਕੇ ਆਏ ਆ, ਉੱਧਰ ਜਿਹੜਾ ਮੇਨ ਹਾਈਵੇ ਤੇ ਆਉਂਦਾਗਾ ਬੋਹਾ, ਜਦੋਂ ਆਪਾਂ ਜਾਂਦੇ ਆ ਬੋਹਾ ਬੁਢਲਾਡਾ ਦੇ ਉੱਤੇ, ਉੱਥੇ ਵੀ ਤੁਸੀਂ ਦੇਖ ਸਕਦੇ ਹੋ, ਉੱਥੇ ਵੀ ਪੁਲ ਦੇ ਥੱਲੇ ਅਜਿਹੇ ਹੀ ਕੁਛ ਹਾਲਾਤ ਨੇ। ਸੋ ਲੋਕ ਵੀ, ਆਮ ਲੋਕ ਆ ਜਿਹੜੇ, ਉਹ ਅਪੀਲ ਕਰ ਰਹੇ ਨੇ ਸਰਕਾਰ ਨੂੰ ਵੀ ਇਸ ਤੋਂ ਪਹਿਲਾਂ ਜੇ ਕੋਈ ਪਿੱਛੇ ਬਰਸਾਤਾਂ ਜ਼ਿਆਦਾ ਹੁੰਦੀਆਂ ਜਾਂ ਪਾਣੀ ਜ਼ਿਆਦਾ ਆਉਂਦਾਗਾ, ਵੱਡਾ ਨੁਕਸਾਨ ਨਾ ਹੋ ਜੇ, ਤਾਂ ਇਹ ਸਫਾਈ ਜ਼ਰੂਰ ਕਰਵਾਈ ਜਾਵੇ। ਸੋ ਇੱਕ ਨਿੱਕੀ ਜਿਹੀ ਰਿਪੋਰਟ ਸੀਗੀ ਪਿੰਡ ਮੰਡਾਲੀ ਤੋਂ। ਇਹ ਪਿੰਡ ਆ ਬੁਢਲਾਡਾ ਤਹਿਸੀਲ ਦਾ, ਜ਼ਿਲ੍ਹਾ ਮਾਨਸਾ ਦਾ ਪਿੰਡ ਆ।